ਇਹਨਾਂ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ, ਇਹ ਵੇਖਣ ਵਾਲੇ ਹੁੰਦੇ ਆ। ਅਸੀਂ ਧਾਰੀਵਾਲ ਤੋਂ ਸਪੈਸ਼ਲ ਵੇਖਣ ਆਏ ਆ। ਜੇ ਸ਼ੋਭਾ ਯਾਤਰਾ ਕੱਢਦੇ ਆ, ਕੋਈ ਵੀ ਧਾਰਮਿਕ ਪ੍ਰੋਗਰਾਮ ਕੱਢਦੇ ਆ, ਬਹੁਤ ਹੀ ਵੇਖਣ ਯੋਗ ਹੁੰਦਾ। ਅਸੀਂ ਇਸੇ ਕਰਕੇ ਇੱਥੇ ਆਏ ਆ। ਅੱਜ ਇਹਨਾਂ ਨੇ ਫੁੱਲਾਂ ਦੀ ਵਰਸ਼ਾ ਕੀਤੀ ਆ, ਹੋਲੀ ਦਾ ਤਿਉਹਾਰ ਮਨਾ ਰਹੇ ਨੇ।
ਸ਼੍ਰੀ snatan jagran manch ਜਿਹੜਾ ਹੈਗਾ, ਉਹ ਇਸ ਕਾਰਜਕ੍ਰਮ ਨੂੰ ਸੋਲਾਂ ਤਰੀਕ ਤੋਂ ਹਰ ਇੱਕ ਮੰਦਰ ਜਾਂ ਕਿਸੇ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਗਰਾਮ ਕਰ ਰਿਹਾ ਹੈਗਾ। ਇਹਦੀ ਤਿਆਰੀ ਕਮ ਸੇ ਕਮ ਜਿਹੜੀ ਹੈਗੀ ਹੈ ਪੰਦਰਾਂ ਸੋਲਾਂ ਦਿਨ ਪਹਿਲਾਂ ਹੀ ਤਿਆਰ ਹੋ ਗਈ ਸੀ ਤੇ ਅੱਜ ਉਹਦੀ ਸਮਾਪਤੀ ਵਾਸਤੇ ਇੱਥੇ ਅਸੀਂ ਹੋਲੀ ਦਾ ਦਹਿਨ ਵੀ ਕੀਤਾ ਹੈਗਾ।
snatan jagran manch ਵੱਲੋਂ ਸ਼੍ਰੀ ਰਾਮ ਸ਼ਰਨਮ ਕਲੋਨੀ ਦੇ ਵਿੱਚ ਹੋਲੀ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਲੋਕਾਂ ਦੇ ਵਿੱਚ ਔਰ ਕਲੋਨੀ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਹੋਲੀ ਦੇ ਤਿਉਹਾਰ ਨੂੰ ਮਨਾਇਆ ਗਿਆ ਵਾ।
ਨਗਰ ਕੌਂਸਲ ਪ੍ਰਧਾਨ ਸ਼ਹਿਰ ਧਾਰੀਵਾਲ। ਅਸੀਂ ਅੱਜ gurdaspur ਰਾਮ ਸ਼ਰਨਮ ਕਲੋਨੀ 'ਚ ਆਏ ਹਾਂ। ਮੇਰੇ ਨਾਲ ਕਾਫੀ ਲੋਕ ਆਏ ਆ ਧਾਰੀਵਾਲ ਤੋਂ ਵੀ। ਇਹ ਅੱਜ ਹੋਲੀ ਦਾ ਤਿਉਹਾਰ ਬੜੇ ਚਾਅ ਨਾਲ ਮਨਾ ਰਹੇ, ਜਿਹਦੇ ਵਿੱਚ snatan jagran manch gurdaspur ਵਾਲਿਆਂ ਦਾ ਇਹ ਪ੍ਰੋਗਰਾਮ ਆ। ਇਹ ਸਨਾਤਨ ਧਰਮ ਜਾਗਰਣ ਵਾਲੇ ਜੀ ਸਭਾ ਜਿਹੜੀ ਆ, ਬਹੁਤ ਹੋਣਹਾਰ ਸਭਾ ਵਾ। ਇਹਨਾਂ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ, ਇਹ ਵੇਖਣ ਵਾਲੇ ਹੁੰਦੇ ਆ। ਅਸੀਂ ਧਾਰੀਵਾਲ ਤੋਂ ਸਪੈਸ਼ਲ ਵੇਖਣ ਆਏ ਆ। ਜੇ ਸ਼ੋਭਾ ਯਾਤਰਾ ਕੱਢਦੇ ਆ, ਕੋਈ ਵੀ ਧਾਰਮਿਕ ਪ੍ਰੋਗਰਾਮ ਕੱਢਦੇ ਆ, ਬਹੁਤ ਹੀ ਵੇਖਣ ਯੋਗ ਹੁੰਦਾ। ਅਸੀਂ ਇਸੇ ਕਰਕੇ ਇੱਥੇ ਆਏ ਆ। ਅੱਜ ਇਹਨਾਂ ਨੇ ਫੁੱਲਾਂ ਦੀ ਵਰਸ਼ਾ ਕੀਤੀ ਆ, ਹੋਲੀ ਦਾ ਤਿਉਹਾਰ ਮਨਾ ਰਹੇ ਨੇ ਤੇ ਮੈਂ ਪ੍ਰਭੂ ਰਾਮ ਦੇ ਕ੍ਰਿਸ਼ਨ ਜੀ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਅਪਾਰ ਕਿਰਪਾ ਬਣਾ ਕੇ ਰੱਖਣ, ਤਾਂ ਕਿ ਇਹ ਜਿਸ ਤਰ੍ਹਾਂ ਸਾਡਾ ਸਨਾਤਨ ਧਰਮ ਅਤੇ ਹਿੰਦੂਆਂ ਨੂੰ ਗਾਂਹ ਲੈ ਕੇ ਜਾਂਦੇ, ਇਹਨਾਂ ਦੇ ਅਪਾਰ ਕਿਰਪਾ ਰੱਖਣ ਇਹਨਾਂ ਤੇ। ਇਹ ਸਾਡੇ ਜ਼ਿਲ੍ਹੇ ਦੇ ਵਿੱਚ ਮੰਨੇ ਗਏ ਨੇ। ਪਵਨ ਜੀ, ਇਹਨਾਂ ਦੀ ਟੀਮ ਜਿਹੜੀ ਆ, ਉਹਦੇ 'ਤੇ ਪਰਮਾਤਮਾ ਅਪਾਰ ਕਿਰਪਾ ਬਣਾ ਕੇ ਰੱਖੇ, ਕਿਉਂਕਿ ਸਾਡੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਹੇ ਨੇ, ਸਾਰੇ ਹਿੰਦੂਆਂ ਨੂੰ ਜਾਗਰਿਤ ਕਰ ਰਹੇ ਨੇ। ਮੈਂ ਇਹਨਾਂ ਦੇ ਵਾਰੇ ਵਾਰੇ ਜਾਂਦਾ ਵਾਂ। ਇਹ ਬਹੁਤ ਹੀ ਵੇਖੋ ਕਿੰਨਾ ਉਤਸ਼ਾਹ ਵਾ, ਕਿੰਨੀ ਭਾਵਨਾ, ਕਿੰਨੀ ਪਿਆਰ ਨਾਲ ਕਿੰਨੇ ਲੋਕ ਇੱਥੇ ਇਹ ਫੁੱਲਾਂ ਦੀ ਵਰਸ਼ਾ ਕਰ ਰਹੇ ਨੇ।
ਅੱਜ ਸ਼੍ਰੀ snatan jagran manch ਵੱਲੋਂ ਸ਼੍ਰੀ ਰਾਮ ਸ਼ਰਨਮ ਕਲੋਨੀ ਦੇ ਵਿੱਚ ਹੋਲੀ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਲੋਕਾਂ ਦੇ ਵਿੱਚ ਔਰ ਕਲੋਨੀ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਹੋਲੀ ਦੇ ਤਿਉਹਾਰ ਨੂੰ ਮਨਾਇਆ ਗਿਆ ਵਾ। ਔਰ ਸ਼੍ਰੀ snatan jagran manch ਪਿਛਲੇ ਦਸਾਂ ਦਿਨਾਂ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਸਤਸੰਗ ਔਰ ਮੰਦਰਾਂ ਦੇ ਵਿੱਚ ਸਤਸੰਗ ਬਿਲਕੁਲ ਨਿਸ਼ੁ- ਨਿਸ਼ੁਲਕ ਕਰਦਾ ਆ ਰਿਹਾ ਵਾ, ਜਿਹਦਾ ਅੱਜ ਸਾਨੂੰ ਇੱਕ ਸੰਗਤ ਦੇ ਵੱਲੋਂ ਬਹੁਤ ਵੱਡਾ ਹੁਲਾਰਾ ਮਿਲਿਆ ਵਾ। ਅੱਜ ਤੁਸੀਂ ਦੇਖਿਆ ਵਾ ਵੀ ਕਿੰਨੀ ਸੰਗਤ ਆ ਜਿਹੜੀ ਫੁੱਲਾਂ ਆਪਣੇ ਘਰੋਂ ਫੁੱਲ ਲੈ ਕੇ, ਕੁਛ ਸਾਡੇ ਵੱਲੋਂ ਫੁੱਲ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਪੁਸ਼ਪ ਵਰਖਾ ਦਾ ਬਹੁਤ ਜ਼ਿਆਦਾ ਹੀ ਉਤਸ਼ਾਹ ਵਾ। ਔਰ ਜਿਸ ਤਰ੍ਹਾਂ ਕਿ ਮੈਂ ਦੱਸ ਦਿਆਂ ਵੀ ਸਾਡੇ ਸ਼੍ਰੀ snatan jagran manch ਵੱਲੋਂ ਅਗਲੇ ਜਿਹੜੇ ਕਾਰਜਕ੍ਰਮ ਨੇ, ਤੇਈ ਅਪ੍ਰੈਲ ਨੂੰ ਇੱਕ ਹਨੂੰਮਾਨ ਜਨਮ ਉਤਸਵ ਦੇ ਉੱਪਰ ਦਿਨ ਮੰਗਲਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜਿਹਦੇ ਵਿੱਚ ਸ਼ਹਿਰ ਦੀਆਂ ਸਮੂਹ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਏਗਾ। ਔਰ ਤੁਹਾਡੇ ਮਾਧਿਅਮ ਰਾਹੀਂ ਅੱਜ ਤੋਂ ਹੀ ਅਪੀਲ ਕਰਨੇ ਆ ਵੀ ਸ਼੍ਰੀ snatan jagran manch ਉਸ ਸ਼ੋਭਾ ਯਾਤਰਾ ਦੀ ਤਿਆਰੀ ਦੇ ਵਿੱਚ ਲੱਗਾ ਹੋਇਆ ਹੈ। ਔਰ ਸਮੂਹ ਸ਼ਹਿਰ ਦੀਆਂ ਸੰਸਥਾਵਾਂ ਦੇ ਕੋਲੋਂ ਵੀ ਇਹ ਆਸ ਕਰ ਰਹੇ ਹਾਂ ਵੀ ਉਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਉਸ ਸ਼ੋਭਾ ਯਾਤਰਾ ਨੂੰ ਵੀ ਜਿਸ ਤਰ੍ਹਾਂ ਪਿਛਲੀਆਂ ਸ਼ੋਭਾ ਯਾਤਰਾਵਾਂ ਨਿਕਲੀਆਂ ਨੇ, ਉਹਦੇ ਵਾਂਗੂ ਹੀ ਉਸ ਸ਼ੋਭਾ ਯਾਤਰਾ ਨੂੰ ਵੀ ਕਾਮਯਾਬ ਬਣਾਇਆ ਜਾਵੇ। ਜੈ ਸ਼੍ਰੀ ਰਾਮ।
ਅੱਜ ਪੱਚੀ ਤਰੀਕ, ਪੱਚੀ ਮਾਰਚ ਹੈ। ਅਸੀਂ ਇੱਥੇ ਸਨਾਤਨ ਮੰਚ ਵੱਲੋਂ ਇੱਕ ਪ੍ਰੋਗਰਾਮ ਹੋਲੀ ਦੇ ਉਪਲਕਸ਼ ਵਿੱਚ ਕੀਤਾ ਜਾ ਰਿਹਾ। ਅਸੀਂ ਇੱਥੇ ਆਏ ਹਾਂ। ਲੋਕਾਂ 'ਚ ਬਹੁਤ, ਛੇ ਵਜੇ ਦਾ ਪ੍ਰੋਗਰਾਮ ਸ਼ੁਰੂ ਹੋਇਆ ਵਾ, ਹੁਣ ਸਾਢੇ ਅੱਠ ਵੱਜ ਰਹੇ ਆ ਤੇ ਇਹਦੇ ਵਿੱਚ ਲੋਕਾਂ 'ਚ ਇਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਲੋਕੀ ਉਤਸ਼ਾਹਿਤ ਹੈ, ਨੱਚ ਰਹੇ ਹੈ ਤੇ ਇਹਨੂੰ ਹੋਲੀ ਦੇ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਹਨ। ਅਜੇ ਤੱਕ ਇਹ ਪ੍ਰੋਗਰਾਮ ਚੱਲ ਰਿਹਾ। ਹੋਪ ਹੈ ਕਿ ਇਹ ਅਜੇ ਸਾਢੇ ਨੌ ਦਸ ਵਜੇ ਤੱਕ ਚੱਲਣਾ ਹੀ ਹੈ ਪ੍ਰੋਗਰਾਮ। ਜੋ ਉਤਸ਼ਾਹ ਅੱਜ ਮਿਲ ਰਿਹਾ, ਇਹ ਲਗਾਤਾਰ ਚੱਲਣਾ ਹੀ ਹੈ ਅਜੇ।
ਪ੍ਰੋਗਰਾਮ 'ਚ ਫੁੱਲਾਂ ਦੀ ਹੋਲੀ ਖੇਡੀ ਗਈ ਹੈ, ਰੰਗਾਂ ਦਾ ਮਤਲਬ ਕੋਈ ਯੂਜ਼ ਨਹੀਂ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਟ੍ਰੈਂਡ ਹੈ। ਇਹ ਜਿਹੜਾ ਫੁੱਲਾਂ ਦੀ ਹੋਲੀ ਖੇਡਣਾ ਬਹੁਤ ਵਧੀਆ ਟ੍ਰੈਂਡ ਹੈ। ਘੱਟ ਤੋਂ ਘੱਟ ਰੰਗਾਂ ਦਾ ਯੂਜ਼ ਕਰਨਾ, ਜੇ ਕਰਨਾ ਵੀ ਹੈ ਤੇ ਅਸੀਂ ਗੁਲਾਲ ਦਾ ਯੂਜ਼ ਕਰਨਾ ਵਾ ਤੇ ਉਹ ਹੋਲੀ ਰੰਗ ਫੁੱਲਾਂ ਦੀ ਖੇਡੀ ਗਈ ਹੈ। ਬਹੁਤ ਵਧੀਆ ਲੱਗਿਆ ਇੱਥੇ ਨਾ ਦੇਖ ਕੇ।
ਸ਼੍ਰੀ snatan jagran manch ਜਿਹੜਾ ਹੈਗਾ ਉਹ ਇਸ ਕਾਰਜਕ੍ਰਮ ਨੂੰ ਸੋਲਾਂ ਤਰੀਕ ਤੋਂ ਹਰ ਇੱਕ ਮੰਦਰ ਜਾਂ ਕਿਸੇ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਗਰਾਮ ਕਰ ਰਿਹਾ ਹੈਗਾ। ਇਹਦੀ ਤਿਆਰੀ ਕਮ ਸੇ ਕਮ ਜਿਹੜੀ ਹੈਗੀ ਹੈ ਪੰਦਰਾਂ ਸੋਲਾਂ ਦਿਨ ਪਹਿਲਾਂ ਹੀ ਤਿਆਰ ਹੋ ਗਈ ਸੀ ਤੇ ਅੱਜ ਉਹਦੀ ਸਮਾਪਤੀ ਵਾਸਤੇ ਇੱਥੇ ਅਸੀਂ ਹੋਲੀ ਦਾ ਦਹਿਨ ਵੀ ਕੀਤਾ ਹੈਗਾ, ਨਾਲ ਸੰਕੀਰਤਨ ਵੀ ਕੀਤਾ ਹੈਗਾ ਤੇ ਇੱਥੇ ਲੋਕਾਂ ਨੇ ਬੜੇ ਉਤਸ਼ਾਹ ਨਾਲ ਜਿਹੜਾ ਹੈਗਾ ਆ ਇੱਥੇ ਸ਼ਾਮਲ ਹੋ ਕੇ ਸਾਡੇ ਜਿਹੜੇ ਪ੍ਰੋਗਰਾਮ ਨੂੰ ਸਫਲ ਬਣਾਇਆ ਹੈਗਾ।